ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪਠਾਨਕੋਟ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਬਾਰ ਬਾਰ ਬੱਬਰੀ ਬਾਈਪਾਸ ਨਾਕੇ ਤੇ ਇੱਕ ਵੱਡੀ ਦੁਰਘਟਨਾ ਹੋਣੋਂ ਟਲ ਗਈ ਬਾਈਪਾਸ ਦੇ ਮੋੜ ਤੇ ਇੱਕ ਕਿਨੁਆ ਨਾਲ ਭਰਿਆ ਟਰੱਕ ਅਸੰਤੁਲਿਤ ਹੋਣ ਕਾਰਨ ਪਲਟ ਗਿਆ ਤੇ ਕਾਰ ਤੇ ਆੜੇ ਗਿਆ ਕਾਰ ਵਿੱਚ ਤਿੰਨ ਨੌਜਵਾਨ ਸਵਾਰ ਸਨ ਜੋ ਜਿਮ ਲਗਾ ਕੇ ਬਟਾਲਾ ਸਾਈਡ ਤੋਂ ਆਪਣੇ ਪਿੰਡ ਕੁਰਾਲਾ ਨੂੰ ਜਾ ਰਹੇ ਸਨ ਗੈਨਿਮਤੇ ਰਹੀ ਕਿ ਟਰੱਕਕਾਰ ਦੇ ਪਿਛਲੇ ਪਾਸੇ ਡਿੱਗ ਗਿਆ ਜਿਸ ਕਾਰਨ ਕਾਰ ਸਵਾਰ ਨੌਜਵਾਨ ਬਾਲ-ਬਾਲ ਬਚ ਗਏ ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਟਰੱਕ ਡਰਾਈਵਰ ਨੂੰ ਵੀ ਸੱਟਾਂ ਲੱਗੀਆਂ ਹਨ ਜਿਸ ਨੂੰ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਟਰੱਕ ਪਲਟਣ ਤੋਂ ਬਾਅਦ ਟਰੱਕ ਵਿੱਚ ਲੱਦੇ ਗਏ ਕਿੰਨੂ ਵੀ ਸੜਕ ਤੇ ਬिखर ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਮੇਰਾ ਨਾਮ ਜਸ਼ਨਦੀਪ ਸਿੰਘ ਹੈ ਸੜਕ ਸੁਰੱਖਿਆ ਫੋਰਸ ਗੁਰਦਾਸਪੁਰ 52602 ਇਹ ਬਬਰੀ ਇਹ ਨਾਕਾ ਜਾਂ ਬਾਈਪਾਸ ਵਜਦਾ ਤੇ ਆ ਵਾਲਾ ਟਰੱਕ ਜਿਹੜਾ ਪਿੱਛੇ ਮੇਰੇ ਖੜਾ ਇਹ ਅੰਮ੍ਰਿਤਸਰ ਤੋਂ ਆ ਰਿਹਾ ਸੀ ਕਿਨੇ ਜੰਮੂ ਜਾਣਾ ਸੀਗਾ ਤੇ ਦੂਸਰੀ ਟਰੈਕ ਤੋਂ ਗੱਡੀ ਆ ਰਹੀ ਸੀ ਤੇ ਰਫਤਾਰ ਤੇ ਧੁੰਦ ਦੇ ਕਾਰਨ ਇਹਨਾਂ ਦੋਵਾਂ ਦਾ ਆਪਸ ਚ ਐਕਸੀਡੈਂਟ ਹੋ ਗਿਆ ਕੋਈ ਜਾਨੀ ਨੁਕਸਾਨ ਨਹੀਂ ਮਾਮੂਲੀ ਸੱਟਾਂ ਡਰਾਈਵਰਾਂ ਨੂੰ ਲੱਗੀਆਂ ਤੇ ਆਪਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਤੇ ਬਾਕੀ ਜੋ ਇੱਥੇ ਥੋੜਾ ਬਹੁਤ ਨੁਕਸਾਨ ਹੋਇਆ ਉਹ ਕਰਵਾ ਰਹੇ ਆ ਤੇ ਟ੍ਰਾਫਿਕ ਵਗੈਰਾ ਆਪਣੇ ਜਿਹੜੀ ਲੋਕਲ ਪੁਲਿਸ ਦੀ ਸਹਾਇਤਾ ਨਾਲ ਖਲਵਾ ਰਹੇ ਆ ਇੱਕ ਆਟੋ ਕਲੇਅਰ ਸਵਾਰ। ਕਾਰ 'ਚ ਦੋ ਜਣੇ ਸਵਾਰ ਸੀਗੇ। ਦੋ। ਹਾਂਜੀ ਠੀਕ ਹੈ। ਮਮੁਲੀ ਸੱਟਾਂ ਆਈਆਂ ਸੀਗੀਆਂ ਉਹਨਾਂ ਨੂੰ ਕੱਢ ਕੇ ਬਾਹਰ ਤੇ ਆਪਣੀ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਕੇ ਹਸਪਤਲ ਪਹੁੰਚਾ ਦਿੱਤਾ ਗਿਆ ਜੀ। ਆਸੇ ਦਾ ਮੇਨ ਕਾਰਨ ਹੈਗਾ ਜੀ ਓਵਰ ਸਪੀਡ ਤੇ ਧੁੰਦ ਦਾ ਮੇਨ ਤਾਂ ਧੁੰਦ ਦਾ ਹੀ ਆਪਾਂ ਕਹਿ ਸਕਦੇ ਹਾਂ। ਓਵਰ ਸਪੀਡ ਤਾਂ ਨਹੀਂ ਕਹਿ ਸਕਦੇ ਧੁੰਦ ਦੇ ਕਾਰਨ ਇਹ ਹੋ ਗਿਆ ਜੀ। ਡਰਾਈਵਰਾਂ ਨੂੰ ਜਾ ਕੇ ਬਹੁਤ ਚਲਕਾ ਜਿਹੜੇ ਕਰੀਏ। ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ ਧੁੰਦ ਦੇ ਵਿੱਚ ਥੋੜਾ ਹਸਾਵਧਾਨੀ ਨਾਲ ਗੱਡੀ ਚਲਾਓ। ਆਪਣੀ ਜਾਨ ਨੂੰ ਬ ਨਸ਼ਾ ਪੱਤੇ ਤੋਂ ਦੂਰ ਰਹੋ ਬਾਕੀ ਧੁੰਦ ਤਾਂ ਫਿਰ ਹੈਗੀ ਹੋਈ ਹੈ ਜੀ ਇਹ ਕੁਛ ਤਾਂ ਧੁੰਦ ਕਰਕੇ ਜੀ ਤੇ ਕੁਛ ਓਵਰ ਸਪੀਡ ਸੀ ਜੀ ਗੱਡੀ ਥੋੜਾ ਬ੍ਰੇਕ ਨਹੀਂ ਮੰਨੀ ਬ੍ਰੇਕ ਨਹੀਂ ਲੱਗੀ ਆਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ ਜੀ ਲੱਤੀ ਜੀ ਉਹ ਹਬੌਰ ਸ਼ਹਿਰ ਦਾ ਹੀ ਇਹ ਕਿਹੜੇ ਚਲਾ ਦੇ ਕਿ ਆਏਗਾ ਕਿੰਨੂ ਭਰਿਆ ਆਇਆ ਸੀ ਗਾ ਜੀ ਇਹ ਹਬੌਰ ਤੋਂ ਲੈ ਕੇ ਆਏ ਸੀ ਜੰਮੂ ਜਾਣਾ ਸੀ ਹਾਂ ਕਿੰਨੇ ਹੋ ਜਾ ਕਟਣਾ ਵਾਪਰੀ ਇਹ ਕਟਣਾ ਆਈ ਤਕਰੀਬਨ 9 ਵਜੇ ਦਾ ਟਾਈਮ ਸੀਗਾ ਜੀ ਬਚਾਈਏ ਸਾਰੇ ਦਾ ਹਾਂਜੀ ਸਾਰੇ ਦਾ ਬਚਾ ਮਾਮੂਲੀ ਸੱਟਾਂ ਲੱਗੀਆਂ ਜੀ ਮੇਨ ਕਾਰਨ ਧੁੰਦ ਦਾ ਜੀ ਧੁੰਦ ਕਰਕੇ